ਹਾਂਜੀ ਮੇਰੇ ਵੀਰੋ, ਮੈਂ ਕਰਦੀ ਵਲੋਗ ਦੀ ਸਟਾਰਟਿੰਗ। ਕਿ ਚਾਹ ਪੀ ਜਾਂਦੇ ਆ ਆਪਾਂ, ਕਰੋ ਚੈੱਕ। ਆਪਾਂ ਕੋ ਬਾਬਾ ਵਿਸਰ ਆਪਾਂ ਕਬੂਤਰਾਂ ਦਾ ਹੀ ਜ਼ਿਆਦਾਤਰ ਜਾਂ ਮੁਰਗਿਆਂ ਦਾ, ਆਪਾਂ ਕਬੂਤਰ ਹੀ ਉਡਾਉਣੇ ਹੁੰਦੇ ਆ। ਤੋ ਫਿਲਹਾਲ ਤਾਂ ਪਹਿਲਾਂ ਆਪਾਂ ਕਬੂਤਰ ਉਡਾਉਂਦੇ ਆ ਤੇ ਫੇਰ ਦੇਖਦੇ ਆ ਕੀ ਕਰਨਾ ਵਲੋਗ 'ਚ। ਤੇ ਮੁੰਡਾ ਆਪਣੇ ਕੋਲ ਇੱਕ ਆਇਆ ਨੇ ਜਵਾਕ ਆ ਨਿਆਣਾ ਕਬੂਤਰ ਦੇਖਣ ਲਈ, ਕਹਿੰਦਾ ਆਪਾਂ ਉਡਾਉਂਦੇ ਆ ਕਬੂਤਰ। ਤੇ ਮਿੱਤਰੋ ਕੱਢਦੇ ਆਪਾਂ ਕਬੂਤਰ। ਖੋਲ੍ਹੀਏ ਇੱਕ ਮਿੰਟ ਤਾਲਾ। ਤੇ ਕੱਢ ਲਈਏ ਮਿੱਤਰੋ ਚਾਬੀਆਂ, ਖੋਲ੍ਹਦੇ ਹੁਣ ਤਾਲਾ। ਮਿੱਤਰੋ ਤਾਲਾ ਵੀ ਹੁਣ ਲਾਉਣਾ ਪੈਂਦਾ ਹੈ। ਪਹਿਲੋਂ ਮਿੱਤਰੋ ਰੱਖੇ ਸੀ ਕਬੂਤਰ, ਪਹਿਲਾਂ ਚੋਰੀ ਹੋ ਗਏ ਸੀ ਆਪਣੇ ਕਬੂਤਰ। ਬੰਦੇ ਦਾ ਪਤਾ ਨਹੀਂ ਲੱਗਿਆ ਮਿੱਤਰੋ, ਜੇ ਪਤਾ ਲੱਗ ਜਾਂਦਾ ਫੇਰ ਤਾਂ। ਕਰੋ ਚੈੱਕ ਖੁੱਡਾ। ਪਹਿਲਾਂ ਕੱਢ ਦਈਏ ਮੈਂ ਕਹਿੰਦੀ ਪਾਣੀ। ਰਾਤ ਮਿੱਤਰੋ ਲੇਟ ਹੋ ਗਏ ਸੀ ਆਪਾਂ, ਚੇਤਾ ਭੁੱਲ ਗਿਆ ਸੀ ਕੱਢਣ ਦਾ। ਫੇਰ ਕੱਢਦੇ ਆ ਪਾਣੀ ਪਹਿਲੋਂ। ਆ ਡੋਲਿਆ ਮੁੰਡਿਆ ਉੱਧਰ। ਤੇ ਮਿੱਤਰੋ ਕੱਢਤਾ ਆਪਾਂ ਪਾਣੀ ਪੂਣੀ ਹੁਣ। ਕਰੋ ਚੈੱਕ ਮੇਰੇ ਵੀਰੋ। ਮਿੱਤਰੋ ਆ ਬੱਚਾ ਦੇਖੋ, ਇੱਥੇ ਰੱਖ ਇਹਦਾ ਖਾਨਾ ਮਿੱਤਰੋ ਆ ਲਾ। ਇਹਨੇ ਆ ਆਪਣੇ ਖਾਨੇ ਨੂੰ ਛੱਡ ਕੇ ਇੱਧਰ ਆ ਜਾਂਦਾ ਆ ਬੱਚੇ ਕੋ। ਦੇਖੋ ਮਿੱਤਰੋ। ਤੇ ਹੁਣ ਆਪਾਂ ਹਾਂਜੀ ਮੈਂ ਕਿਹਾ ਮਿੱਤਰੋ ਆਪਣਾ ਪੀਠ ਵਾਲਾ ਵੱਡਾ ਕਬੂਤਰ, ਇੱਕ ਆਪਣਾ ਵੱਡਾ ਕਬੂਤਰ, ਇੱਕ ਉਹ ਕਬੂਤਰੀ, ਇਹ ਤਿੰਨ ਜਣ- ਤਿੰਨ ਆਪਾਂ ਕਬੂਤਰ ਉਡਾਵਾਂਗੇ। ਆਹ ਦੇਖੋ ਮਿੱਤਰੋ ਕਿਵੇਂ ਖੜਾ ਹੋਇਆ ਵਾ, ਤਿਆਰੀ ਪਾਉਂਦਿਆ। ਜਦੋਂ ਦਰਵਾਜ਼ਾ ਬੰਦ ਕਰਨਾ ਨਾਲ ਹੀ ਇਹਨੇ ਆਹ ਬੱਚੇ ਕੋ ਆ ਜਾਣਾ। ਤੇ ਕੱਢਦੇ ਆਪਾਂ ਕਬੂਤਰਾਂ ਨੂੰ ਬਾਹਰ ਤੇ ਛਤਰੀ ਛਤਰੀ ਪਹਿਲਾਂ ਕੋਈ ਲਾ ਲਈਏ, ਮਿਲਦੇ ਤੁਹਾਨੂੰ। ਹਾਂਜੀ ਮਿੱਤਰੋ, ਵਾੜਦੇ ਆ ਮੁੰਡੇ ਨੂੰ ਹੁਣ ਖੁੱਡੇ 'ਚ ਤੇ ਕਢਾਉਂਦੇ ਆ ਤੇ ਕਰਕੇ ਕਬੂਤਰ ਤੇ ਆਪਾਂ ਦਿੰਦੇ ਆ ਓਲੇ। ਹਾਂਜੀ ਮਿੱਤਰੋ, ਮੈਂ ਕਿਹਾ ਕਬੂਤਰਾਂ ਨੂੰ ਤੋਂ ਪਹਿਲਾਂ ਛੋਟੀ ਛਤਰੀ ਲਾ ਲਈ ਆ, ਕਰੋ ਮੈਂ ਕਿਹਾ ਚੈੱਕ। ਤੇ ਕੱਢਦੇ ਆ ਛੋਟੇ ਬੱਚਿਆਂ ਨੂੰ ਬਾਹਰ। ਚੱਲ ਵੀ ਮੁੰਡਿਆ, ਦੋਵੇਂ ਛੋਟੇ ਬੱਚਿਆਂ ਨੂੰ ਕੱਢ। ਤੇ ਪਹਿਲਾਂ ਮੱਖੀ ਕੱਢ ਦੇ, ਛੇਤੀ ਕੱਢ ਲਾ।
ਫੜਾ ਦੇ ਇੱਧਰ, ਕੱਢ ਦੂਜਾ ਕੱਢ ਕੇ ਲਿਆ ਬਾਹਰ। ਮਿੱਤਰੋ, ਚੈੱਕ ਕਰੋ ਆਪਣਾ ਇਹ ਮੱਖੀ ਬੱਚਾ ਘਰ ਦਾ, ਕਰੋ ਚੈੱਕ। ਬਾਲ ਤਾਂ ਚ ਆਪਾਂ। ਤੇ ਮਿੱਤਰੋ, ਟਰਾਲੀ ਕੱਢ ਆਇਆ ਆਪਣਾ ਚੀਨਾ ਜਿਹਾ ਬੱਚਾ, ਪੋਟੇ ਤੋਂ ਕਾਲਾ, ਬਾਕੀ ਚਿੱਟਾ, ਪੂਛ ਤੋਂ ਹਲਕਾ ਹਲਕਾ ਕਾਲਾ। ਮਿੱਤਰੋ, ਵੈਸੇ ਇਸਦੇ ਕੰਨੀਆਂ ਵੱਡੀਆਂ ਤਾਂ ਹੋਣ ਲੱਗ ਪਈਆਂ, ਕੋਈ ਨਾ ਦੇਖਦੇ ਹੁਣ। ਕਰੋ ਚੈੱਕ। ਤੇ ਹੁਣ ਕੱਢਦੇ ਆ ਕਬੂਤਰਾਂ ਨੂੰ ਬਾਹਰ। ਹਾਂਜੀ ਮਿੱਤਰੋ, ਕੱਢਦੇ ਆ ਕਬੂਤਰ ਆਪਾਂ। ਮੁੰਡੇ ਨੂੰ ਵਾੜਤਾ ਖੁੱਡੇ 'ਚ, ਇੱਧਰ ਬਿਠਾਤੇ ਸੀ ਬੱਚੇ ਛਤਰੀ ਤੇ। ਤੇ ਪਹਿਲੋਂ ਕੱਢਤਾ ਚਿੱਟੀਆਂ ਅੱਖਾਂ ਦਾ ਪੀਠ ਵਾਲਾ, ਇਹਨੂੰ ਛੱਡਦੇ ਆ ਹੁਣ। ਤੇ ਹੁਣ ਕੱਢਦੇ ਆ ਚਿੱਟੀਆਂ ਅੱਖਾਂ ਦਾ ਆਪਣਾ ਚਿੱਟਾ। ਤੇ ਹੁਣ ਕੱਢਦੇ ਆ ਆਪਾਂ ਬੱਚਾ ਚਿੱਟੀਆਂ ਅੱਖਾਂ ਦਾ। ਤੇ ਆਪਣੇ ਕੋਲ ਚਿੱਟੀਆਂ ਅੱਖਾਂ ਦੇ ਸਾਰੇ, ਬਸ ਇੱਕ ਹੀ ਖੱਟੀ ਅੱਖ ਦਾ, ਇਹਨੂੰ ਵੀ ਛੱਡਦੇ ਆ। ਲੱਗ ਪਿਆ ਮਿੱਤਰੋ ਉੱਡਣ। ਤੇ ਦੋ ਆ ਫਿਰਦੇ ਹੋ ਗਏ ਗੇੜੇ ਤੇ। ਹਾਂਜੀ ਮੇਰੇ ਵੀਰੋ, ਕਬੂਤਰ ਆਪਣੇ ਲੱਗ ਪਏ ਚੜ੍ਹਨ। ਇਹ ਦੋ ਆ ਫਿਰਦੇ, ਇੱਕ ਫਿਰਦਾ ਉਹ ਉੱਤੇ ਤਹਾਂ, ਦੋ ਫਿਰਦੇ ਆਹ। ਕਰੋ ਚੈੱਕ ਮੇਰੇ ਵੀਰੋ। ਤੇ ਹੁਣ ਆਪਾਂ ਮਿੱਤਰੋ ਪਲਾਨ ਬਣਾਇਆ ਕਿ ਖੁੱਡੇ ਦੀ ਸਫਾਈ ਕਰ ਦਈਏ। ਖੁੱਡਾ ਵੀ ਮਿੱਤਰੋ ਆਪਣਾ ਗੰਦਾ ਹੋਇਆ ਕੋਈ, ਚੈੱਕ ਕਰੋ ਤੁਸੀਂ ਪਹਿਲਾਂ। ਤੇ ਮੇਰਾ ਇਰਾਦਾ ਬਣਦਾ ਖੁੱਡੇ ਦੀ ਕਰ ਦਈਏ ਸਫਾਈ। ਤੇ ਚਲੋ ਮਿੱਤਰੋ, ਫਿਰ ਕਰ ਹੀ ਦਿੰਦੇ ਖੁੱਡੇ ਦੀ ਸਫਾਈ। ਪਹਿਲਾਂ ਆਪਾਂ ਵਿੱਚੋਂ ਸਮਾਨ ਕੱਢਦੇ ਹਾਂ। ਹਾਂਜੀ ਮੇਰੇ ਵੀਰੋ, ਵੜ ਗਏ ਆਪਾਂ ਖੁੱਡੇ 'ਚ। ਪਹਿਲਾਂ ਕੱਢਦੇ ਆ ਇੱਟਾਂ। ਫੜ ਮੁੰਡਿਆ, ਇੱਟਾਂ ਪਾਸੇ ਕਰਕੇ ਰੱਖੀ ਜਾ ਉੱਧਰਲੇ ਪਾਸੇ ਮੂਹਰੇ। ਮਿੱਤਰੋ, ਅਭੀ ਕੱਢਤੀ ਇੱਟ ਤੇ ਇਹਨਾਂ ਨੂੰ ਲਾਉਂਦੇ ਥੱਲੇ ਮਾੜਾ, ਚੱਕਦੇ ਆ ਫੱਟੀ। ਮਿੱਤਰੋ, ਚੱਕਤੀ ਆ ਫੱਟੀ ਵੀ, ਫੜਾਤੀ ਆ ਮੁੰਡੇ ਨੂੰ। ਮਿੱਤਰੋ, ਹੁਣ ਰਹਿ ਗਈ ਆ ਇੱਟਾਂ, ਇਹ ਵੀ ਲਾਉਂਦੇ ਆ ਤੇ ਫੜਾਉਂਦੇ ਆ। ਚੱਕ ਇੱਕ ਇੱਟ ਮਿੱਤਰੋ, ਆ ਦੂਜੀ ਇੱਟ ਮੇਰੇ ਵੀਰੋ, ਇੱਥੇ ਰੱਖ ਦੇ। ਤੇ ਆਹ ਅਗਲੀ ਇੱਟ, ਤੇ ਆਹ ਫੜਾਤੀ ਮਿੱਤਰੋ ਅਗਲੀ ਇੱਟ, ਤੇ ਆਹ ਫੜਾਤੀ ਅਗਲੀ ਇੱਟ।
ਆ ਫੜ ਤੇ ਮੈਨੂੰ ਮਾੜਾ ਜਿਹਾ ਦੇ ਬਾਹਰ। ਤੇ ਤੇ ਮਿੱਤਰੋ, ਚੈੱਕ ਕਰੋ ਮਾੜਾ ਜਿਹਾ ਖੁੱਡੇ ਦਾ ਵਿਊ ਹੁਣ ਕਿੱਦਾਂ ਦਾ ਹੋ ਗਿਆ। ਤੇ ਹੁਣ ਪਹਿਲਾਂ ਇਹਨੂੰ ਖੁਰਚ ਕੇ ਬਿੱਠਾ ਕੱਢਦੇ ਆ ਤੇ ਫਿਰ ਪਰਾਲੀ ਪਰੂਲੀ ਜਿਹੀ ਕੱਢਦੇ ਆ ਤੇ ਫਿਰ ਮਾਰਦੇ ਆ ਝਾੜੂ ਤੇ ਤੁਹਾਨੂੰ ਮਿਲਦੇ ਆ। ਹਾਂਜੀ ਮੇਰੇ ਵੀਰੋ, ਕਰੋ ਚੈੱਕ, ਖੁੱਡਾ ਆਪਾਂ ਕਰਤਾ ਸਾਫ਼। ਤਿੰਨ ਕਬੂਤਰ ਆਪਣੇ ਅੰਦਰ ਆ, ਦੋ ਬੱਚੇ ਛਤਰੀ ਤੇ ਇੱਕ ਬੱਚਾ ਆ ਫਿਰਦਾ ਤੇ ਦੋ ਕਬੂਤਰ ਆਪਣੇ ਮਿੱਤਰੋ ਉੱਪਰ ਲੱਗੇ ਆ, ਦੇਖ ਦੇਖਦੇ ਨਹੀਂ ਪਏ। ਤੇ ਉਹ ਮਿੱਤਰੋ ਪੂਰੇ ਬਿੰਦ ਬਣੇ ਆ, ਤੁਹਾਨੂੰ ਦੇਖਦੇ ਹੋਵੋਗੇ ਤਾਂ ਦੇਖ ਸਕਦੇ ਹੋ, ਮੈਂ ਤਾਂ ਮਿੱਤਰੋ ਦਿਖ ਨਹੀਂ ਰਹੇ ਇਹ 'ਚ। ਤੇ ਆਪਾਂ ਕਰਤਾ ਖੁੱਡਾ ਸਾਫ਼ ਤੇ ਇੰਨਾ ਕਚਰਾ ਨਿਕਲਿਆ ਅੰਦਰੋਂ। ਤੇ ਹੁਣ ਇੱਥੇ ਆਪਾਂ ਫੱਟੀ ਫੁੱਟੀ ਟਿਕਾਉਂਦੇ ਆ ਤੇ ਇੱਟਾਂ ਲਾਉਂਦੇ ਆ, ਇੱਦਾਂ ਪਹਿਲਾਂ ਲੱਗੀ ਆ ਸੀ। ਇਹਨੂੰ ਮਿਲਦੇ ਆ ਇੱਟਾਂ ਲਾ ਕੇ। ਹਾਂਜੀ ਮਿੱਤਰੋ, ਕਰੋ ਚੈੱਕ, ਖੁੱਡਾ ਕਰਤਾ ਆਪਾਂ ਨੇ ਸਾਫ਼। ਕਰੋ ਚੈੱਕ ਮੇਰੇ ਵੀਰੋ, ਕਹਿੰਦੇ ਖੁੱਡਾ ਹੋ ਗਿਆ ਆਪਣਾ ਸਾਫ਼ ਤੇ ਬੱਚਾ ਆਪਣਾ ਆ ਗਿਆ ਸੀ। ਤੇ ਦੋ ਕਬੂਤਰ ਬਾਬੇ ਉਹ ਆਪਣੇ ਹਲੇ ਵੀ ਉੱਤੇ ਆ। ਇੱਕ ਮਿੰਟ ਰੁਕੋ, ਤੁਹਾਨੂੰ ਦਿਖਾਉਂਦੇ ਆ। ਇਹ ਉਹ ਦੇਖੋ ਮਿੱਤਰੋ, ਤੁਹਾਨੂੰ ਦਿਖਦੇ ਹੋਣਗੇ ਫੋਨ 'ਚ ਮਿੱਤਰੋ, ਕੈਚ ਨਹੀਂ ਹੁੰਦੇ ਕੁਛ, ਬਹੁਤ ਉੱਚੀ ਲੱਗੇ ਆ ਤਾਂ ਕਰਕੇ। ਉਹ ਦੇਖੋ ਮਿੱਤਰੋ, ਉਹ ਦੇਖੋ, ਦੇਖੋ ਮਿੱਤਰੋ, ਇਹ ਤੁਹਾਨੂੰ ਦਿਖਦੇ ਹੋਣਗੇ ਤਾਂ। ਤੇ ਆਪਾਂ ਖੁੱਡਾ ਸਾਫ਼ ਕਰਤਾ ਤੇ ਹੁਣ ਆਹ ਬੱਚੇ ਨੂੰ ਆਪਾਂ ਅੰਦਰ ਵਾੜ ਦਾਂਗੇ, ਛਤਰੀ ਰਹਿਣ ਦਾ ਲੱਗੀ। ਹਾਂਜੀ ਬਾਬਿਓ, ਟਾਈਮ ਹੋ ਗਿਆ ਜੀ ਲਗਭਗ ਡੇਢ ਪੌਣੇ ਦੋ ਦਾ। ਇੱਕ ਕਬੂਤਰ ਆਪਣਾ ਫਿਰਦਾ ਤੇ ਇੱਕ ਉਹ ਆਪਾਂ ਤਹਾਂ ਇਹ ਵੀ ਹੁਣ ਆ ਗਏ ਬਸ ਥੱਲੇ। ਡੇਢ ਵਜੇ ਦਾ ਲਗਭਗ ਟਾਈਮ ਹੋ ਗਿਆ। ਦੇਖੋ ਸਫੈਦਿਆਂ ਕੰਨੀ ਇੱਕ ਉਹ ਉੱਤੇ ਫਿਰਦਾ ਤੇ ਛਤਰੀ ਆਪਾਂ ਲਾਈ ਹੋਈ ਆ, ਤੇ ਜਦੋਂ ਬਹਿਣਾ ਹੋਊਗਾ ਬਹਿ ਜਾਣਗੇ। ਹਾਂਜੀ ਮਿੱਤਰੋ, ਕਬੂਤਰ ਆ ਗਏ ਤਾਂ ਆਪਣੇ ਕਬੂਤਰ ਤਾਂ ਆਪਣੇ ਆ ਕੇ ਵਾਧੂ ਨੀਵੇਂ, ਪਰ ਹਲੇ ਬੈਠੇ ਨਹੀਂ ਜਾਂਦੇ, ਨੀਵੇਂ ਨੀਵੇਂ ਗੇੜੇ ਪਾਈ ਜਾਂਦੇ ਹਲੇ ਵੀ। ਕਰੋ ਚੈੱਕ ਮੇਰੇ ਵੀਰਿਓ, ਛਤਰੀ ਆਪਾਂ ਲਾਈ ਹੋਈ ਆ, ਪਰ ਬੈਠੇ ਨਹੀਂ ਜਾ ਰਹੇ ਹਲੇ ਤੱਕ। ਹਾਂਜੀ ਮਿੱਤਰੋ, ਕਬੂਤਰ ਆਪਾਂ ਲਏ ਆ ਲਾ, ਤੇ ਆ ਚੈੱਕ ਕਰੋ ਆਪਣੇ ਕੋ ਆ ਗਿਆ ਜਸ਼ਨ, ਨਾਲ ਇਹਨਾਂ ਦੇ ਰਿਸ਼ਤੇਦਾਰ ਦਾ ਮੁੰਡਾ ਆਇਆ ਹੈ। ਚੈੱਕ ਕਰੋ ਮਿੱਤਰੋ, ਕਬੂਤਰ ਲਿਆ ਆਪਾਂ ਬਿਠਾ, ਉਹਦੇ ਪੀਠ ਵਾਲਾ ਲਾ ਪਿੱਛੇ ਚਿੱਟਾ, ਉਹ ਪਿੱਛੇ ਬੱਚਾ ਆਪਾਂ ਸੀਡਾਂ ਦੇ ਨੂੰ ਕੱਢਿਆ ਸੀ, ਤੇ ਇਹਨਾਂ ਨੂੰ ਹੁਣ ਤਾੜਦੇ ਆ ਖੁੱਡੇ 'ਚ, ਤੇ ਫੇਰ ਤੁਹਾਨੂੰ ਮਿਲਦੇ ਆ। ਤੇ ਪਾਣੀ ਪੂਰੀ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਘੁੱਟ ਘੁੱਟ ਪਿਲਾਉਂਦੇ ਆ, ਤੇ ਫੇਰ ਆਪਾਂ ਜਾਂਦੇ ਆ ਬਾਲ ਕਟਾਉਣ। ਹਾਂਜੀ ਬਾਬਿਓ, ਮੈਂ ਕਿਹਾ ਪਿਲਾ ਦਈਏ ਕਬੂਤਰਾਂ ਨੂੰ ਘੁੱਟ ਘੁੱਟ ਪਾਣੀ। ਤੇ ਦੇਖੋ ਮਿੱਤਰੋ ਉਹਦੇ ਪਾਣੀ ਤੇ ਮਿੱਤਰੋ ਆਹ ਪਾਣੀ ਡੋਲਦਾ। ਮਿੱਤਰੋ ਬੱਚਾ ਆ ਗਿਆ ਪਾਣੀ ਤੇ, ਬਸ ਬਾਬੂ ਆ ਗਿਆ ਆਪਾਂ ਪੀਠ ਵਾਲਾ।
ਬਸ ਕਰ, ਬਸ ਕਰ, ਬਸ ਕਰ।
ਬਸ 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 ਮਿੱਤਰੋ, ਲੋ ਵੀ ਪੀ ਲਿਆ ਆਪਣੇ ਕਬੂਤਰਾਂ ਦਾ ਪਾਣੀ। ਤੇ ਚੈੱਕ ਕਰੋ ਮਾਇਆ ਮਿੱਤਰੋ, ਅੱਜ ਕਿੱਤਾ ਆਪਾਂ ਖੁੱਡਾ ਸਾਫ਼, ਕਿਵੇਂ ਦਾ ਲੱਗਦਾ ਦੱਸੋ ਕਮੈਂਟ ਕਰਕੇ। ਆਪਣੀ ਕਬੂਤਰੀ ਆ ਗਈ ਪਾਣੀ ਪੀਣ, ਆਵਾ ਚਿੱਟਾ ਆ ਗਿਆ। ਬਸ ਲੋ ਵੀ ਮਿੱਤਰੋ, ਆਪਣੇ ਉੱਡਣ ਵਾਲੇ ਕਬੂਤਰਾਂ ਨੇ ਪੀ ਲਿਆ ਪਾਣੀ, ਅਤੇ ਇੱਧਰ ਬੈਠੇ ਆਪਣੇ ਬੱਚੇ। ਹਾਂਜੀ ਮੇਰੇ ਵੀਰੋ, ਵਾਲ ਵੂਲ ਆਪਾਂ ਕਟਾਏ ਹੁੰਦੇ ਸੀ, ਆਪਾਂ ਛੋਟੇ ਕਰਾਏ ਸੀ ਵਾਲ, ਤੇ ਨਹਾ ਨੂਹ ਕੇ ਮੁਰਗੇ ਉੱਧਰ ਪਹਿਲੇ ਹੀ ਖੋਲ ਗਏ ਸੀ, ਮੁਰਗੇ ਚੁਗ ਰਹੇ ਸੀ ਇੱਧਰ ਕਰਦੇ ਸੀ। ਤੇ ਮਿੱਤਰੋ ਆਪਾਂ ਕੋਲ ਟਾਈਮ ਘੱਟ ਸੀ, ਇਸ ਕਰਕੇ ਆਪਾਂ ਕਬੂਤਰਾਂ ਨੂੰ ਦਾ- ਦਾਣਾ ਪਾਣੀ ਰੱਖਤਾ ਸੀ ਖੁੱਡੇ 'ਚ। ਤੇ ਇੱਧਰ ਮਾੜਾ ਜਿਹਾ ਕੰਮ ਕਾਰ ਜਿਹਾ ਕਰਨਾ ਸੀ, ਆਪਾਂ ਮੁਰਗੇ ਖੁੱਲ੍ਹੇ ਛੱਡੇ ਸੀ ਆਪਾਂ ਕਦੋਂ ਦੇ, ਤੇ ਫਿਰ ਆਪਾਂ ਆ ਗਏ ਸੀ। ਤੇ ਮਿੱਤਰੋ ਅੱਜ ਦਾ ਵਲੋਗ ਬਸ ਇੰਨਾ ਕੁ ਹੀ ਆ। ਇਹ ਆਪਣਾ ਚੌਥਾ ਵਲੋਗ ਸੀ ਤੁਹਾਡੇ ਨਾਲ। ਜੇ ਵਲੋਗ ਵਧੀਆ ਲੱਗਾ ਲਾਈਕ ਕਰ ਦਿਓ ਤੇ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਵਲੋਗ 'ਚ, ਜਦ ਤੱਕ ਲਈ ਰੱਬ ਰਾਖਾ।